ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਇੱਕ ਫਿਲਮ ਆ ਰਹੀ ਹੈ ਸਰਦਾਰ ਜੀ ਤਿੰਨ, ਉਹਦਾ ਬਹੁਤ ਰੌਲਾ ਆ। ਰੌਲਾ ਹੋਣਾ ਵੀ ਚਾਹੀਦਾ। ਦੇਖੋ, ਉਹਦੇ ਆਲੇ ਦੁਆਲੇ ਕਿੱਡੀਆਂ ਬੜੀਆਂ ਫਿਲਮਾਂ ਆ ਰਹੀਆਂ, ਉਹਨਾਂ ਦਾ ਰੌਲਾ ਕੋਈ ਨਹੀਂ ਹੈਗਾ। ਇਹ ਮੈਨੇਜਮੈਂਟ ਹੁੰਦੀ ਹੈ, ਇਹ ਚਲਾਕੀ ਹੁੰਦੀ ਹੈ। ਇਹ ਮੈਨੇਜਮੈਂਟ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਬਹੁਤ ਬੜੀ ਹੈ ਤੇ ਇਹ ਫਿਲਮ ਦਾ ਰੌਲਾ ਪਾਉਣ ਵਾਲਾ ਇਸ ਪ੍ਰਧਾਨ ਮੰਤਰੀ ਨਾਲ ਬਹਿੰਦਾ ਵੀ ਹੈ। ਜੇ ਉਹ ਚਾਹਵੇ ਰਿਲੀਜ਼ ਹੋ ਸਕਦੀ ਹੈ, ਸਭ ਕੁਝ ਹੋ ਸਕਦਾ ਹੈ, ਸਭ ਕੁਝ ਰੁਕ ਸਕਦਾ, ਪਰ ਕਿਉਂ ਆ, ਕਿੱਦਾਂ, ਇਹਦੇ ਬਾਰੇ ਗੱਲ ਕਰਾਂਗੇ। ਤੇ ਦੂਜੇ ਪਾਸੇ ਇੱਕ ਆ ਇਹਨਾਂ ਦੇ ਗੈਂਗ ਦੇ ਬੰਦਿਆਂ ਨੇ, ਇਹਨਾਂ ਬੰਦਿਆਂ ਨੇ ਹੀ ਇਹ ਬੰਦੇ ਤੇ ਪਰਚਾ ਕਰਾਇਆ। ਇਸ ਬੰਦੇ ਨਾਲ ਮੇਰੀ ਗੱਲ ਵੀ ਹੋਈ ਆ ਤੇ ਮੈਂ ਇਹ ਸੋਚਿਆ ਸੀ, ਮੈਂ ਸਿਤਾਰੇ ਜ਼ਮੀਨ 'ਤੇ ਫਿਲਮ ਆਈ, ਉਹਦੇ ਵਿੱਚ ਬਹੁਤ ਕੁਝ ਦੇਖਿਆ। ਐਂਡ ਦੇ ਵਿੱਚ ਮੈਂ ਦੇਖਿਆ ਵੀ ਜਦੋਂ ਹਾਰੀ ਹੋਈ ਟੀਮ ਤੇ ਅਫਸੋਸ ਜ਼ਾਹਿਰ ਕਰਦਾ ਆਮਿਰ ਖਾਨ, ਰੋਣ ਲੱਗ ਪੈਂਦਾ, ਤਾਂ ਉਹ ਦੇਖਦਾ, ਪਰ ਉਹ ਜਿਹੜੇ ਹਾਰੇ ਹੋਏ ਉਹ ਜਿੱਤੇ ਹੋਏ ਨਾ ਇੰਜੋਏ ਕਰ ਰਹੇ। ਉਦੋਂ ਮੈਨੂੰ ਲੱਗਿਆ ਵੀ ਮੈਂਟਲੀ ਅਪਸੈਟ ਜਿਹੜੇ ਉਹ ਤਾਂ ਸਾਡੇ ਨਾਲੋਂ ਚੰਗੇ ਆ, ਮੈਂਟਲੀ ਅਪਸੈਟ ਤਾਂ ਅਸੀਂ ਆ। ਮੈਂ ਸੋਚਿਆ ਛੱਡੋ, ਮਰਨ ਦਿਓ, ਆਪਾਂ ਜਿਹੜਾ ਸੱਚ ਰੱਖਣਾ ਸੀ ਆਪਣੇ ਚੈਨਲ ਤੇ ਰੱਖਤਾ ਤੇ ਆਪਾਂ ਗੱਲ ਹੀ ਨਹੀਂ ਕਰਨੀ। ਇਹ ਚੈਨਲ ਤੇ ਸੱਚ ਰੱਖਣ ਦਾ ਕਾਰਨ ਕੀ ਸੀ? ਕਿਉਂਕਿ ਮੀਡੀਆ ਨਹੀਂ ਆਉਂਦਾ ਸੀ। ਮੀਡੀਆ ਨੇ ਸੱਚ ਕਿਸੇ ਨੇ ਨਹੀਂ ਸੁਣਿਆ ਸੀ। ਸਾਰਿਆਂ ਨੂੰ ਮੈਂ ਗੱਲਾਂ ਕੀਤੀਆਂ, ਕਿਸੇ ਨੇ ਨਹੀਂ ਸੁਣਿਆ। ਫਿਰ ਇੱਥੋਂ ਹਿਸਾਬ ਲਾ ਲਓ ਵੀ ਕਿੰਨਾ ਕੁ ਇਮਾਨਦਾਰ ਮੀਡੀਆ ਜਾਂ ਚੰਗਾ ਮੀਡੀਆ ਆ। ਇਹੀ ਮੀਡੀਆ ਜਦੋਂ ਆ ਦੂਜੇ ਪਾਸੇ ਜਿਹੜਾ ਕੇਸ ਕੀਤਾ ਲਾਰਡ ਐਸ ਮਾਨ ਤੇ ਜਰਨੈਲ ਸਿੰਘ ਜੀ ਨੇ, ਉੱਥੇ ਵੀ ਨਹੀਂ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਜਰਨੈਲ ਸਿੰਘ ਜੀ ਨੇ ਰੋਕਿਆ। ਕਿਹਦੇ ਕਹਿਣ ਤੇ ਮੀਡੀਆ ਆਉਂਦਾ, ਕਿਹਦੇ ਕਹਿਣ ਤੇ ਮੀਡੀਆ ਬੋਲਦਾ, ਕਿਹਦੇ ਕਹਿਣ ਤੇ ਨਹੀਂ ਬੋਲਦਾ, ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਲਓ। ਇਹ ਫਿਲਮ ਦੇ ਬਾਰੇ ਦੂਜੇ ਪਾਸੇ ਬੋਲਿਆ ਬੀ ਪਰਾਗ ਜੀ ਨੇ। ਬੀ ਪਰਾਗ ਜੀ ਨੇ ਕੁਝ ਗੱਲ ਕੀਤੀ ਤੇ ਲੱਗਦਾ ਦੋ ਫਾੜ ਇੰਡਸਟਰੀ ਹੋ ਜਾਊਗੀ। ਵੈਸੇ ਹੋਣੀ ਨਹੀਂ, ਇਹ ਸਭ ਮਿਲੀ ਭੁਗਤ ਹੁੰਦੀ ਇਹਨਾਂ ਦੀ ਜ਼ਿਆਦਾਤਰ ਹਮੇਸ਼ਾ ਤਰ। ਹੋ ਸਕਦਾ ਜੇ ਹੋ ਜੇ ਹੋ ਜਾਵੇ ਹੁਣ ਤੇ ਬਹੁਤ ਵਧੀਆ, ਲੋਕ ਸੱਚ ਵੀ ਬੋਲਣਗੇ, ਦੂਜੇ ਪਾਸੇ ਜਾਣ ਨੂੰ ਵੀ ਰਾਹ ਹੋਊਗਾ, ਕਿਉਂਕਿ ਲੋਕਾਂ ਨੂੰ ਕਿਸੇ ਪਾਸੇ ਜਾਣ ਲਈ ਰਾਹ ਨਹੀਂ ਤੇ ਜਿਹੜਾ ਤਾਨਾਸ਼ਾਹ ਆ ਉਹਦੀਆਂ ਸੁਣਨੀਆਂ ਪੈਣੀਆਂ ਆਉਣੀਆਂ। ਜੇ ਦੇਸ਼ ਦੇ ਵਿੱਚ ਸਰਕਾਰਾਂ ਵੀ ਦੋ ਜਾਂ ਤਿੰਨ ਪਾਰਟੀਆਂ ਨਾ ਹੋਣ, ਉਹ ਹੋਣ ਕਰਕੇ ਹੀ ਮਤਲਬ ਲੋਕ ਸੱਚ ਬੋਲ ਸਕਦੇ ਆ, ਦੂਏ ਪਾਸੇ ਜਾ ਸਕਦੇ, ਦੂਜਾ ਪਾਸਾ ਹੀ ਨਹੀਂ ਤਾਂ ਕਿੱਧਰ ਜਾਣਗੇ? ਇਹ ਸੱਚ ਹੈ। ਫਿਲਮ ਨੂੰ ਕੋਈ ਬੈਨ ਬੂਨ ਕੁਛ ਨਹੀਂ ਹੈਗਾ। ਇਹਦੀਆਂ ਫਿਲਮਾਂ ਲਈ ਹੀ ਇੰਨਾ ਰੌਲਾ ਕਿਉਂ ਪੈਂਦਾ? ਕੁਛ ਨਹੀਂ, ਉਹਨੂੰ ਬੜਾ ਕਰਨਾ ਹੈ। ਮੁੰਬਈ ਦੇ ਵਿੱਚ ਇਹਨੂੰ ਕਮਾਈ ਨਹੀਂ ਹੋਣੀ ਸੀ ਪੰਜਾਬੀ ਫਿਲਮ ਨੂੰ, ਇਸ ਕਰਕੇ ਰੋਕਤਾ ਗਿਆ, ਅੱਗੇ ਜਾ ਕੇ ਚੱਲ ਛੱਡ ਦਿੱਤੀ ਜਾਊਗੀ। ਆਹ ਅਸਲ ਸੱਚ ਹੈ ਇਸ ਫਿਲਮ ਦਾ। ਇਹਦੇ ਵਿੱਚ ਬੋਲਿਆ ਸੁੱਖੀ ਬਰਾੜ ਜੀ ਆ ਮੈਡਮ ਨੇ, ਇਹਨਾਂ ਨੇ ਬੋਲਿਆ ਤੇ ਭੈਣ ਜੀ ਨੇ, ਮੈਡਮ ਕਹਿ ਹੋ ਗਿਆ ਸੌਰੀ, ਤੇ ਇਹਨਾਂ ਨੇ ਬੋਲਿਆ ਕਿ ਵੀ ਇਹ ਜਿਹੜੇ ਕਲਾਕਾਰ ਨੇ ਮਹਿੰਗੇ ਹੋ ਗਏ, ਦਲਜੀਤ ਇੱਥੋਂ ਹੀ ਗਿਆ, ਸਾਡੇ ਹੱਥੋਂ ਨਿਕਲ। ਇਹ ਕੱਢਿਆ ਕਿੰਜ ਜੀ? ਇਹ ਦਲਾਲਾਂ ਨੇ ਕੱਢਿਆ, ਜਿਹੜੇ ਵੱਡੇ ਵੱਡੇ ਰੌਲੇ ਪਾਉਂਦੇ ਆ। ਜੇ ਅਸੀਂ ਕਿਸੇ ਬਾਰੇ ਵੀਡੀਓ ਪਾਉਂਦੇ ਆ, ਮੈਂ ਹਜ਼ਾਰਾਂ ਬੰਦਿਆਂ ਬਾਰੇ ਪਾਈ ਆ, ਠੋਕ ਕੇ ਸੀਨਾ ਪਾਈ ਆ। ਸਾਰੇ ਆਉਣ ਇੱਕ ਜਗ੍ਹਾ, ਲਾਈਵ ਸ਼ੁਰੂ ਕੀਤਾ ਜਾਵੇ, ਗੱਲਬਾਤ ਕਰਦੇ ਆ। ਸਾਰੇ ਝੂਠੇ ਨਾ ਪਏ ਤਾਂ ਜਿੱਥੇ ਤੁਸੀਂ ਕਹੋਗੇ ਸਿਰ ਲਹਾ ਦਾਂਗੇ ਜੀ, ਜੋ ਤੁਹਾਡੀ ਸਜ਼ਾ ਮੰਨਾਂਗੇ।
ਪਹਿਲਾਂ ਜੇ ਮੈਂ ਇਹਨਾਂ ਨਾਲ ਬਹਿਸ ਕਰਦਾ ਜਾਂ ਇਹਨਾਂ ਨਾਲ ਲੜਦਾ ਜਾਂ ਇਹਨਾਂ ਦੇ ਖਿਲਾਫ ਖੜਦਾ, ਤਾਂ ਮੈਂ ਇਸ ਮਸਲੇ ਨੂੰ ਲੈ ਕੇ ਖੜਾ ਹੋਊਂਗਾ। ਇਹ ਨੋਟ ਰੱਖਿਓ ਕਿ ਸਿੱਖੀ ਦਾ ਘਾਣ ਕਿੱਥੋਂ ਸ਼ੁਰੂ ਹੋਇਆ, ਕੌਣ ਕਰਦੇ। ਫਿਲਮ ਲਾਈਨ 'ਚ ਜਿੰਨੇ ਬੰਦੇ ਦਮਾਲੇ ਪੱਗਾਂ ਬੰਨ੍ਹ ਕੇ ਗਾਤਰੇ ਪਾ ਕੇ ਫਿਰਦੇ, ਇਹ ਕਰਦੇ ਆ। ਔਰ ਸਿੱਖੀ ਦਾ ਘਾਣ ਹਮੇਸ਼ਾ ਤੋਂ ਕਰਦਾ ਕੌਣ ਆਇਆ ਪਹਿਲਾਂ ਤੋਂ? ਮਾਸਟਰ ਤਾਰਾ ਸਿੰਘ ਕਿੱਥੋਂ ਆਇਆ, ਕਿਹਨੇ ਬਣਾਇਆ, ਕਿੱਦਾਂ ਖੜਾ ਕੀਤਾ, ਇਦਾਂ ਹੀ ਇੱਥੇ ਖੜੇ ਕੀਤੇ ਜਾਣੇ ਆ। ਮੈਂ ਸੋਚਿਆ ਛੱਡੋ ਯਾਰ, ਆਪਣਾ ਕੰਮ ਕਰੀਏ। ਤੁਸੀਂ ਦੇਖ ਸਕਦੇ ਪਿੱਛੇ ਗੱਦੇ ਵੀ ਉਦਾਂ ਹੀ ਪਏ ਆ। ਮੈਂ ਮੇਰੀ ਫੈਮਿਲੀ 'ਚ ਮੇਰੀ ਵਾਈਫ ਢਿੱਲੀ ਆ, ਮੈਂ ਉਹਦੇ ਲਈ ਭੱਜ ਦੌੜ 'ਚ ਲੱਗਾ ਹੋਇਆ, ਮੈਨੂੰ ਮਤਲਬ ਹੀ ਨਹੀਂ ਸੀ ਹੁਣ। ਮੈਂ ਕਿਹਾ ਛੱਡੋ, ਮਰਨ ਦਿਓ ਬੰਦਾ। ਫਾਈਨੈਂਸ਼ਲੀ ਇਹ ਮਾਰਦੇ ਆ ਪਹਿਲਾਂ। ਇਹਨਾਂ ਬਾਰੇ ਗੱਲਾਂ ਮੈਨੂੰ ਚਿੱਤਰਕਾਰ ਨੂੰ ਮਿਲ ਕੇ ਜਰਨੈਲ ਨੇ ਪਹਿਲੀ ਵਾਰ ਜੋ ਕਹੀਆਂ, ਚੁੰਮੀਆਂ ਵਾਲਾ ਬਾਬਾ ਇਹ ਕਿਹਨੂੰ ਕਹਿੰਦੇ ਆ, ਇਹ ਸਾਰਾ ਕੁਝ ਮੈਨੂੰ ਪਤਾ, ਪਰ ਮੈਂ ਤਾਂ ਬਹੁਤ ਲਿਮਟ 'ਚ ਬੋਲਿਆ। ਪਰ ਮੈਂ ਰਿਕਾਰਡਿੰਗਾਂ ਮੇਰੇ ਕੋਲ ਆਈਆਂ, ਮੈਂ ਇਹਨਾਂ ਖਿਲਾਫ ਬਹੁਤ ਕੁਝ ਪਾ ਸਕਦਾ। ਇਹਨਾਂ ਨੇ ਉੱਥੇ ਥਾਣੇ 'ਚ ਵੀ ਮੇਰੇ ਬਾਰੇ ਗੱਲ ਕੀਤੀ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕੁੱਤੇ ਦੇ ਪੁੱਤਾਂ ਨੂੰ, ਮੈਂ ਗਾਲ ਵੱਡੀ ਨਹੀਂ ਕੱਢਦਾ। ਮਹਿਰੋਂ ਸਾਹਿਬ, ਤੁਸੀਂ ਉਹ ਕਹਿੰਦੇ ਹੋ ਨਾ ਵੀ ਜੇ ਇਹਨਾਂ ਤੋਂ ਗਾਲ ਨਿਕਲ ਜੇ ਸਾਤੋਂ ਬੰਦਾ ਮਰ ਜਾਂਦਾ, ਮਾਰੋ ਤੁਸੀਂ ਸਾਨੂੰ, ਸੱਚ ਬੋਲਣ ਵਾਲਿਆਂ ਨੂੰ, ਸਾਡੇ ਵਰਗੇ ਨੂੰ ਮਾਰਨਾ, ਸਾਨੂੰ ਮਾਰਿਓ। ਅਸੀਂ ਕਹਿੰਦੇ ਪਹਿਲਾਂ ਇਹਨਾਂ ਨੂੰ ਰੋਕੋ, ਇਹਨਾਂ ਨੂੰ ਪੁੱਛੋ ਸਤੇਲਾ ਸਾਲਾ ਕੀ ਹੁੰਦਾ। ਇਹ ਗਾਲ ਹੈ ਮੈਨੂੰ ਇੱਕ। ਇਹ ਕਹਿੰਦੇ ਇਹ ਡਿਪਰੈਸ਼ਨ 'ਚ ਚਲੇ ਗਏ। ਮੈਂ ਵੀਡੀਓ ਸੁਣ ਕੇ ਇਹਦੀਆਂ ਇਹ ਗੱਲਾਂ ਕਰ ਰਿਹਾ ਲਾਰਡ ਅਸਮਾਨ ਦੀਆਂ। ਡਿਪਰੈਸ਼ਨ ਤਾਂ ਅਸੀਂ ਗਏ ਆ ਨਾ, ਸਾਨੂੰ ਠੱਗਿਆ ਇਹਨਾਂ ਨੇ। ਮੈਂ ਸਬੂਤ ਦਿੰਨਾ, ਮੇਰੇ ਨਾਲ ਗਲਤ ਕੀਤਾ ਇਹਨਾਂ ਨੇ। ਸ਼ੂਟਿੰਗ ਤੇ ਬੁਲਾ ਲਿਆ, ਦੋ ਦਿਨ ਬਿਠਾ ਰੱਖਿਆ, ਖਾਣਾ ਪਾਣੀ ਵੀ ਦਿੱਤਾ। ਜਿਨ੍ਹਾਂ ਨੇ ਮੈਨੂੰ ਭੇਜਿਆ ਮੈਂ ਉਹਨਾਂ ਨਾਲ ਗੱਲ ਤਾਂ ਕਰੂੰਗਾ। ਜਦ ਉਹਨਾਂ ਨੇ ਇਹਨਾਂ ਨਾਲ ਗੱਲ ਕੀਤੀ, ਮੈਨੂੰ ਉਹ ਪ੍ਰੋਜੈਕਟ ਚੋਂ ਕਰਤਾ, ਇੱਕ ਮਹੀਨਾ ਮੈਨੂੰ ਘੁਮਾਈ ਗਿਆ, ਦੱਸਿਆ ਕੁਛ ਨਹੀਂ। ਗਨ ਐਂਡ ਗੋਲ 'ਚ ਮੈਂ ਬੁਲਾਇਆ, ਮੇਰੇ 'ਚ ਗੱਡੀ ਮਰਵਾਤੀ। ਮੈਨੂੰ ਪ੍ਰੋਡਿਊਸਰ ਨੇ ਖਰਚਾ ਦੇਣਾ ਸੀ ਸੱਟ ਦਾ, ਉਹ ਇਹਨਾਂ ਨੇ ਉਹਨੂੰ ਰੋਕਿਆ, ਨਹੀਂ ਦੇਣ ਦੀ ਲੋੜ ਨਹੀਂ ਹੁੰਦੀ। ਜਿੱਥੇ ਕਿ ਕਲਾਕਾਰ ਦੀ ਇੱਕ ਤਰ੍ਹਾਂ ਦੀ ਇੰਸ਼ੋਰੈਂਸ ਹੁੰਦੀ ਹੈ, ਪ੍ਰੋਡਿਊਸਰ ਉਹਦੀ ਮਦਦ ਕਰਦਾ ਹੁੰਦਾ। ਇਹ ਮਦਦਾਂ ਰੋਕ ਰਹੇ ਆ, ਕੋਈ ਮਦਦ ਕਰ ਨਹੀਂ ਰਹੇ। ਇਹ ਕਹਿੰਦਾ ਮੈਂ ਦਿੰਨਾ ਪੈਸੇ ਦਵਾਉਣਾ ਲੋਕਾਂ ਦੇ। ਜਦੋਂ ਉਹਨੇ ਪੁੱਛਿਆ, ਇਹ ਕਹਿੰਦਾ ਮੈਂ ਈਪੀ ਆ, ਤੇ ਈਪੀ ਪੁਲਿਸ ਵਾਲਿਆਂ ਨੇ ਪੁੱਛਿਆ ਵੀ ਕੌਣ ਹੁੰਦਾ, ਕਹਿੰਦਾ ਈਪੀ ਉਹ ਤਾਰਾਂ ਨੂੰ, ਧੁਰੇ ਨੂੰ, ਸਾਰਾ ਜਿਹੜਾ ਚੱਕੇ ਨੂੰ ਚੱਲਣ ਲਈ ਜੋੜਦਾ ਉਹ ਹੁੰਦਾ। ਉਹ ਬੰਦੇ ਨੇ ਐਕਸਪਲੇਨ ਬਹੁਤ ਵਧੀਆ ਕੀਤਾ ਵੀ ਕਹਿੰਦਾ ਪਹਿਲਾਂ ਸਿੱਧੇ ਪੈਸੇ ਐਕਟਰਾਂ ਦੀ ਜੇਬ ਜਾਂਦੇ ਸੀ ਤੇ ਇਹਨਾਂ ਨੇ ਕਹਿੰਦਾ ਵਿੱਚ ਖਾਣ ਦਾ ਢਕਵੰਜ ਬਣਾ ਲਿਆ ਆਪਣੀ ਮਰਜ਼ੀ। ਆਹ ਹੁੰਦਾ ਅਸਲ 'ਚ। ਇਹ ਕੁਛ ਤੁਸੀਂ ਕੀਤਾ। ਤੁਸੀਂ ਆਪ ਵਿਹਲੇ ਪ੍ਰੋਡਕਸ਼ਨ ਵਾਲੇ ਬੈਠੇ ਰਹਿੰਦੇ ਆ, ਮੁੰਡਿਆਂ ਨੂੰ ਕੰਮ ਲਾ ਰੱਖਦੇ ਆ, ਜਿਨ੍ਹਾਂ ਨੂੰ ਪੈਸੇ ਵੀ ਨਹੀਂ ਦਿੰਦੇ ਨਵਿਆਂ ਨੂੰ ਆਇਆਂ ਨੂੰ। ਹੁਣ ਇੱਕ ਮੁੰਡੇ ਨੇ ਪੰਜਾਬ 'ਚ ਕਿਸੇ ਪ੍ਰੋਡਕਸ਼ਨ ਵਾਲਾ ਕੰਮ ਕੀਤਾ, ਦੋ ਦਿਨ ਕਰਦਾ ਰਿਹਾ, ਆਖੇ ਪਹਿਲਾਂ ਪਹਿਲਾਂ ਮੈਂ ਤੈਨੂੰ ਪੈਸੇ ਨਹੀਂ ਦੇਣੇ, ਛਾਲੇ ਹੋ ਗਿਆ ਵਿਚਾਰੇ ਦੇ ਦੋ ਦਿਨ 'ਚ, ਉਹਨੂੰ ਕੋਈ ਕੰਮ ਨਹੀਂ ਕੀਤਾ। ਤੇ ਆਹ ਬੰਦੇ ਹੋ ਤੁਸੀਂ, ਪੁਲਿਸ ਨੂੰ ਵੀ ਤੁਸੀਂ ਵਿਹਲਾ ਹੀ ਸਮਝ ਲਿਆ। ਆਪ ਤਾਂ ਤੁਸੀਂ ਵਿਹਲੇ ਆ, ਪੁਲਿਸ ਨੂੰ ਵਿਹਲਾ ਸਮਝ ਲਿਆ। ਅਸੀਂ ਤੁਹਾਡੇ ਤੇ ਦਰਖਾਸਤ ਕਿਉਂ ਦਿੱਤੀ? ਸਾਨੂੰ ਪਤਾ ਪੁਲਿਸ ਨੂੰ ਬਹੁਤ ਕੰਮ ਹੁੰਦੇ ਆ। ਜੇ ਤੁਸੀਂ ਸੱਚੇ ਹੋ, ਇਹਨਾਂ ਚੱਕਰਾਂ 'ਚ ਨਾ ਪਾਓ, ਪੁਲਿਸਾਂ ਨੂੰ ਨਾ ਪਾਓ ਚੱਕਰਾਂ 'ਚ। ਪਾਓ ਵੀਡੀਓ, ਉਹ ਤੁਸੀਂ ਤਾਂ ਨਹੀਂ ਪਾਉਣੀ, ਤੁਹਾਡਾ ਧੰਦਾ ਲੋਕਾਂ 'ਚ ਚੱਲ ਜਾਣਾ, ਤੁਸੀਂ ਬਦਨਾਮ ਹੋਣਾ, ਪਰੇਸ਼ਾਨ ਹੋ ਜਾਣਾ ਤੇ ਸਾਡੇ ਵਰਗੇ ਸੱਚੇ ਹੋ ਜਾਣਾ, ਸਾਡੀ ਰੋਜੀ ਰੋਟੀ ਚੱਲ ਪੈਣੀ। ਉਲਟਾ ਤੁਸੀਂ ਨਾ ਦਿੰਦੇ, ਸਾਡੇ ਤੋਂ ਫੇਮਸ ਹੋਣਾ ਚਾਹੁੰਦਾ। ਉਹ ਤੁਸੀਂ ਤਾਂ ਇਸ ਲਾਈਨ 'ਚ ਨਹੀਂ ਸੀ ਜਦ ਅਸੀਂ ਕੰਮ ਕਰਦੇ, ਤੁਹਾਡੇ ਤੋਂ ਫੇਮਸ ਹੋਣਾ ਵੱਡਿਆਂ ਤੋਂ। ਇਸ ਚੱਕਰ ਵਾਲਾ ਫੇਮਸ ਜਿਹੜਾ ਆ, ਪੱਗ ਬੰਨ੍ਹ ਕੇ, ਦਾੜੀਆਂ ਰੱਖ ਕੇ, ਗਾਤਰੇ ਪਾ ਕੇ, ਝੂਠ ਬੋਲ ਕੇ ਫੇਮਸ ਹੋਣ ਵਾਲਾ, ਸੱਚੇ ਪਾਤਸ਼ਾਹ ਕਿਸੇ ਨੂੰ ਨਾ ਇਹ ਬਲ ਬਖਸ਼ੇ। ਤੁਸੀਂ ਬਥੇਰਾ ਘਾਣ ਕੀਤਾ ਹੋਇਆ, ਇਦਾਂ ਦੇ ਹੋਰ ਨਾ ਹੋਣ।
ਜਿਹੜੇ ਲਾਈਵ ਹੋ ਹੋ ਮੇਰੇ ਬਾਰੇ ਕਹਿੰਦੇ, ਜੇ ਮੈਨੂੰ ਕੁਝ ਹੁੰਦਾ ਤੇ ਦਲਜੀਤ ਤੇ ਇਹ ਸਾਰਾ ਗੈਂਗ ਜ਼ਿੰਮੇਵਾਰ ਹੋਊਗਾ ਜੀ। ਇਹ ਉੱਥੇ ਥਾਣਿਆਂ 'ਚ ਜਿਹੜਾ ਖਿਲਾਫ ਮੇਰੇ ਬੋਲਦੇ, ਮੇਰੇ ਨਾਲ ਸਿੱਧੀ ਗੱਲ ਕਰੋ ਨਾ ਤੁਸੀਂ, ਜਿੰਨਿਆਂ ਬਾਰੇ ਮੈਂ ਕਿਹਾ। ਮੈਂ ਚੈਲੰਜ ਕਰਦਾ ਵੀ ਆਓ ਬੈਠੋ, ਸਾਰਾ ਮੀਡੀਆ ਬੁਲਾਓ, ਦੇਖਦੇ ਕੌਣ ਝੂਠਾ ਕੌਣ ਸੱਚਾ। ਤੁਹਾਡੇ ਤੇ ਕੋਈ ਕੀ ਦਰਖਾਸਤ, ਮੈਂ ਕਹਿੰਦਾ ਨਾ ਮੇਰੇ ਨਾਲ ਕਰੋ ਗੱਲ, ਮੇਰਾ ਨਾਂ ਵਿੱਚ ਘੜੀਸ ਰਹੇ ਹੋ, ਹੈਂ। ਤੁਹਾਡੇ ਤੁਸੀਂ ਕਹਿੰਦੇ ਆ ਬਈ ਇਹ ਬੰਦੇ ਨੂੰ ਮੈਂ ਸਮਝਾ ਕੇ ਲਾਤਾ, ਇਹ ਬੰਦਾ ਮੇਰੇ ਕਹਿਣ ਤੇ ਬੋਲ ਰਿਹਾ। ਮੈਂ ਵੀ ਤੁਹਾਨੂੰ ਵੀ ਸਮਝਾਇਆ, ਤੁਸੀਂ ਮੇਰੇ ਮਗਰ ਤਾਂ ਲੱਗੇ ਨਹੀਂ ਇੰਨੇ ਸਿਆਣੇ। ਤੁਹਾਨੂੰ ਮੈਂ ਇਹੀ ਸਮਝਾਉਂਦਾ ਸੀ ਵੀ ਤੁਸੀਂ ਕੋਈ ਗਲਤ ਕਰਤੂਤ ਕਰਦੇ, ਕੌਮ ਬਦਨਾਮ ਹੁੰਦੀ, ਨਾ ਕਰਿਆ ਕਰੋ ਇਹ, ਹਨਾ। ਤੇ ਜੇ ਸਾਡੇ ਵਰਗਾ ਕਰ ਜਾਂਦਾ ਮੋਨਾ ਘਬਰਾਉਣਾ, ਭਾਵੇਂ ਮੁਸਲਮਾਨ ਹੈ, ਹਿੰਦੂ ਆ, ਈਸਾਈ ਆ, ਪਤਾ ਨਹੀਂ ਲੱਗਦਾ। ਉਹ ਤੂੰ ਸਾਡੇ ਤਾਂ ਪੱਲੇ ਨਹੀਂ ਪਈ, ਇਹਦੇ ਪੱਲੇ ਪੈ ਗਈ ਹੋਊਗੀ। ਇਹ ਤਾਂ ਤੁਹਾਡੇ ਜਿੰਨਾ ਸਿਆਣਾ ਵੀ ਨਹੀਂ। ਬਸ ਗੱਲ ਇਹ ਆ ਵੀ ਇਹਨਾਂ ਕੋਲ ਗੱਲਾਂ ਕਰਕੇ ਬੰਦੇ ਫਸਾਉਣੇ ਆਉਂਦੇ ਇਹਨਾਂ ਨੂੰ। ਕੀਤਾ ਕਹਾਣੀ ਆ ਇੰਡਸਟਰੀ ਦਾ। ਜੇ ਮੇਰੇ ਨਾਲ ਪੰਗਾ ਪਿਆ ਤੇ ਗੱਲ ਸਿੱਖੀ ਲੈਵਲ ਦੀ ਆਉਣੀ, ਨਾ ਘਾਣ ਕਰੋ। ਤੁਹਾਡੇ ਕਈ ਉਸਤਾਦ ਚੇਲੇ ਲਪੇਟੇ ਜਾਣੇ ਆ ਫਾਈਨੈਂਸ਼ਲੀ ਵੀ। ਮੇਰੇ ਕੋਲ ਹੋਰ ਵੀ ਬਹੁਤ ਰਿਕਾਰਡਿੰਗਾਂ ਤੁਹਾਡੀਆਂ। ਗੱਦਾਰ ਤੁਸੀਂ ਨਹੀਂ ਹੈਗੇ, ਇਹ ਮੈਨੂੰ ਪਤਾ ਹੈ ਕਿ ਇਹਦੀ ਤਾਂ ਗਲਤੀ ਕੋਈ ਨਹੀਂ ਦਲਜੀਤ ਦੀ। ਅਸਲ 'ਚ ਕਾਸਟਿੰਗ ਕੀਤੀ ਹੈ ਡਾਇਰੈਕਟਰ ਨੇ, ਹਨਾ, ਤੇ ਆਰਟਿਸਟ ਨੂੰ ਉਹ ਲੈ ਕੇ ਆਇਆ, ਇਹਦੀ ਕੋਈ ਗਲਤੀ ਨਹੀਂ, ਐਵੇਂ ਕ੍ਰੈਡਿਟ ਲੈਂਦਾ। ਇਹ ਬੰਦੇ ਤੇ ਭਰੋਸਾ ਕਰਨਾ ਬੰਦ ਕਰੋ ਦਲਜੀਤ ਤੇ। ਜਿਹੜਾ ਬੰਦਾ ਚੈੱਕ ਦੇਖ ਕੇ ਸਟੈਂਡ ਛੱਡ ਸਕਦਾ, ਉਹ ਪੈਸਿਆਂ ਦੇ ਚੱਕਰ 'ਚ ਪੰਜਾਬ ਨੂੰ ਕੀ, ਸਿੱਖੀ ਨੂੰ ਕੀ, ਹਰ ਚੀਜ਼ ਨੂੰ ਵੇਚ ਦਊਗਾ। ਮੇਰੀ ਇਹਨਾਂ ਪਰਸਨਲ ਦੁਸ਼ਮਣੀ ਕੋਈ ਨਹੀਂ, ਇਹਦੀਆਂ ਕਰਤੂਤਾਂ ਮੈਂ ਦੇਖੀਆਂ ਹੋਈਆਂ, ਅਸੀਂ ਇਕੱਠੇ ਕੰਮ ਕੀਤਾ। ਮੇਰੀ ਫੋਟੋ ਦਿਖਾਓ ਇਸ ਬੰਦੇ ਨਾਲ ਕੋਈ ਵੀ ਨਹੀਂ ਹੈਗੀ ਇਸੇ ਲਈ। ਹੁਣ ਜੇ ਸੱਚੇ ਆ ਬੱਬੂ ਮਾਨ ਵਰਗੇ ਜਾਂ ਹੋਰ, ਉਹ ਆਉਣ ਸਾਹਮਣੇ ਤਾਂ ਕਿ ਪਤਾ ਲੱਗੇ ਸੱਚ, ਦੂਜੀ ਧਿਰ ਬਣੇ। ਪਰ ਨਹੀਂ, ਸਾਰੇ ਇੱਕ ਫਿਲਮ ਰਿਲੀਜ਼ ਕਰਨ ਲਈ ਇਕੱਠੇ ਹੁੰਦੇ ਨੇ, ਇੱਕ ਥਾਂ ਹੁੰਦੇ ਨੇ। ਸਿਰਫ ਇਹਨਾਂ ਨੇ ਲੁੱਟਣਾ ਪਬਲਿਕ ਨੂੰ। ਪਬਲਿਕ ਸਮਝੇ, ਇਹਨਾਂ ਡੰਗਰਾਂ ਨੂੰ ਤਾਂ ਸਮਝਾਉਣ ਦਾ ਫਾਇਦਾ ਕੋਈ ਨਹੀਂ। ਮਿਹਰਬਾਨੀ, ਸ਼ੁਕਰੀਆ।